ਜਤਨਾਮ ਸ੍ਰੀ ਵਹਿਗੁਰੂ ਸਹਬ ਜੀ ਜਤਸਰੇ ਮਹੱਲਾ ਪੰਜਵਾਂ ਲੋੜ ਦੜਾ ਸਾਜਨ ਮੇਰਾ ਕਰ ਕਰ ਮੰਗਲ ਲਗਾਵਹੁ ਨੀਕੇ ਕਾਟ ਕਾਟ ਤਿਸਹ ਬਸੇਰਾ ਰਦੜਾ ਸਾਜਨ ਮੇਰਾ ਕਰ ਕਰ ਮੰਗਲ ਲਗਾਵਹੁ ਨੀਕੇ ਕਟ ਕਟ ਤਿਸਹਬ ਸੇਰਾ ਰਹਾ ਸੁਖ ਆਰਾਧਨ ਦੁਖ ਆਰਾਧਨ ਬੇਸਨ ਨ ਕਾਹੋ ਬੇਰਾ ਨਾਮ ਜਪਤ ਕੋਟ ਸੂਰ ਜਾਰਾ ਮਨਸਾ ਪਰਮ ਅੰਧੇਰਾ ਤਾਣ ਤਨ ਅੰਤਰ ਸਭ ਨੇ ਜਾਇ ਜੋ ਦੇਸੈ ਸੋ ਤੇਰਾ ਸੰਤ ਸੰਗ ਪਾਵੇ ਜੋ ਨਾਨਕ ਤਿਸ ਬਹਰ ਨ ਹੋਇ ਹੈ ਫੇਰਾ ਤਾਣ ਤਨ ਅੰਤਰ ਸਭ ਨੇ ਜਾਇ ਜੋ ਦੇਸੈ ਸੋ ਤੇਰਾ ਸ਼ਾਂਤ ਸੰਗ ਪਾਵੇ ਜੋ ਨਾਨਕ ਤਿਸ ਬਹੋਰ ਨ ਹੋਏ ਫੇਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ